ਨਾ, ਓ ਤੂੰ ਬੋਲਦਾ ਕਿਉਂ ਨਹੀਂ?
ਆ ਸਾਡੀ ਗੁੱਡੀ ਛੱਡ ਗਈ ਸਾਨੂੰ।
From the very first scene ਸਾਨੂੰ ਸਾਰਿਆਂ ਨੂੰ ਇਹਨੇ ਆਪਣੇ ਨਾਟਕ ਨਾਲ ਜੋੜ ਕੇ ਰੱਖਿਆ।
ਕਿ ਅਸੀਂ ਲਾਈਵ ਦੇਖਿਆ, ਸਾਨੂੰ ਐ ਲੱਗਿਆ ਸਕਰੀਨ ਤੇ ਅਸੀਂ ਪ੍ਰੀ ਰਿਕਾਰਡਡ, ਐਡਿਟਡ, ਹਰੇਕ ਚੀਜ਼ ਪਰਫੈਕਟ ਸੀ।
ਔਰ ਮੈਂ ਕਹਿੰਦਾ ਵੀ ਕੋਈ ਵੀ ਅੱਖ ਐਸੀ ਨਹੀਂ ਹੋਣੀ ਜਿਹੜੇ ਇਸ ਨਾਟਕ ਨੂੰ ਦੇਖ ਕੇ ਇਮੋਸ਼ਨਲ ਨਾ ਹੋਇਆ ਹੋਵੇ।
ਨਾਲ ਸੀ, ਸਾਡੇ ਸਹਿ ਨਹੀਂ ਹੋਇਆ, ਮੈਂ ਤਾਂ ਸਹਿ ਹੀ ਨਹੀਂ ਹੋਇਆ, ਮੈਂ ਤਾਂ ਅੰਦਰ ਹੀ ਜਾ ਕੇ ਬੈਠ ਗਈ ਹਨਾ। ਤੇ ਮਤਲਬ ਬਾ ਕਮਾਲ, ਮੇਰੇ ਕੋਲ ਸ਼ਬਦ ਨਹੀਂ ਹੈਗੇ, ਇੰਨੀ ਜ਼ਿਆਦਾ ਸੋਹਣੀ, ਹਰੇਕ ਕਰੈਕਟਰ ਦੇ ਵਿੱਚ ਬਿਲਕੁਲ ਰੀਅਲ ਉਹਨਾਂ ਨੇ ਐਕਟਿੰਗ ਕੀਤੀ।
ਜੀ, ਨਸ਼ਾ ਸਾਡੇ ਲਈ ਬਹੁਤ ਖਤਰਨਾਕ ਹੈ।
ਤੇ ਕੋਈ ਜਿਵੇਂ ਕਿ ਵੀ ਇੱਕ ਜਗ੍ਹਾ ਵੀ ਅਟਕੇ ਨਹੀਂ ਹੈਗੇ। ਮਿਊਜ਼ਿਕ ਮੈਨੂੰ ਬਹੁਤ ਵਧੀਆ ਲੱਗਿਆ, ਬਿਲਕੁਲ ਐਵੇਂ ਪਾਣੀ ਵਾਂਗ ਚੱਲ ਰਿਹਾ ਸੀਗਾ ਬੈਕਗ੍ਰਾਉਂਡ।
ਔਰ ਇਸ ਮੈਸੇਜ ਨੂੰ ਤੁਸੀਂ ਸਾਰਿਆਂ ਨੇ ਆਪਣੇ ਮਨ ਦੇ ਵਿੱਚ ਵਸਾਉਣਾ ਹੈ।
ਸੋਹਣੀ ਓਰੀਜਨਲ ਐਕਟਿੰਗ ਸੀ ਹਨਾ। ਮਤਲਬ ਪੂਰੇ ਸਾਲ ਦੀ ਪੜ੍ਹਾਈ ਇੱਕ ਪਾਸੇ, ਇੱਕ ਘੰਟੇ ਵਿੱਚ ਖੇਲਿਆ ਹੋਇਆ ਨਾਟਕ ਇੱਕ ਪਾਸੇ, ਇਹਦਾ ਅਸਰ ਦਿਲ ਤੱਕ ਜਾਂਦਾ ਹੈ।
ਇਹੋ ਜਿਹੇ ਨਾਟਕ ਪੰਜਾਬ ਵਿੱਚ ਵੀ ਬਹੁਤ ਜ਼ਿਆਦਾ ਹੋਣੇ ਚਾਹੀਦੇ ਤੇ ਪੰਜਾਬ ਤੋਂ ਬਾਹਰ ਵੀ ਜਾਣੇ ਚਾਹੀਦੇ ਨੇ, ਕਿਉਂਕਿ ਅੱਜ ਕੱਲ੍ਹ ਇਹੋ ਜਿਹੀ ਇੰਸਪੀਰੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਬਾਕੀ ਸਾਰੀ ਟੀਮ ਦਾ ਬਹੁਤ ਧੰਨਵਾਦ, ਬਹੁਤ ਵਧੀਆ ਮੈਸੇਜ।